ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਾਰੇ ਹੀ ਭੈਣ ਭਰਾਵਾਂ ਨੂੰ ਸਾਡੀ ਪਰਿਵਾਰਿਕ ਲੋਕ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹਨਾਂ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਅਸੀਂ ਅੱਜ ਫੇਰ ਸਾਰੇ ਇਕੱਠੇ ਹੋਏ ਆਂ। ਤੇ ਅੱਜ ਜਿਹੜਾ ਅਸੀਂ ਤੁਹਾਨੂੰ ਗਾਣਾ ਸੁਣਾਉਣ ਲੱਗੇ ਆਂ, ਇਹ ਨਾ ਆਪਾਂ ਸਕੂਲ ਟਾਈਮ ਬਾਲ ਸਭਾ ਉਦੋਂ ਲੱਗਦੀ ਹੁੰਦੀ ਸੀ ਤੇ ਉਹਦੇ ਵਿੱਚ ਬੋਲਦੇ ਹੁੰਦੇ ਹਾਂ। ਤੇ ਉਦੋਂ ਵੀ ਇਹ ਗਾਣਾ ਇੰਨੀ ਕੁ ਫੀਲ ਵਾਲਾ ਹੁੰਦਾ ਸੀ ਵੀ ਬੜੇ ਇਮੋਸ਼ਨ 'ਚ ਅਸੀਂ ਜਿਹੜੇ ਇਮੋਸ਼ਨਲ ਜਿਹੜੇ ਹੋ ਜਾਂਦੇ ਹੁੰਦੇ ਹਾਂ। ਤੇ ਅੱਜ ਫੇਰ ਉਹ ਸਾਡਾ ਦਿਲ ਕੀਤਾ ਕਿ ਅਸੀਂ ਉਹ ਗਾਣਾ ਤੁਹਾਡੇ ਰੂਬਰੂ ਕਰੀਏ। ਤੇ ਆਓ ਫਿਰ ਤੁਹਾਨੂੰ ਆਪਾਂ ਉਹ ਗਾਣਾ ਸੁਣਾਈਏ ਤੇ ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀ ਉਹ ਗਾਣਾ ਕਿਸ ਤਰ੍ਹਾਂ ਦਾ ਲੱਗਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।
ਫੁੱਲਾਂ ਤੇ ਬੈਠੀਆਂ ਤਿੱਤਲੀਆਂ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਤਰਿੰਜਣਾਂ 'ਚ ਬੈਠੀਆਂ ਸਖੀਆਂ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਦੂਰੋਂ ਤੇ ਆਈ ਸਾਂ ਚੱਲ ਕੇ ਨੀ ਮਾਂ, ਦਰ ਵਿੱਚ ਰਹੀ ਆਂ ਖਲੋ। ਨੀ ਮੇਰੀਏ ਭੋਲੀਏ ਨੀ ਮਾਂ, ਦਰ ਵਿੱਚ ਰਹੀ ਆਂ ਖਲੋ। ਕਿਸੇ ਨਾ ਦਿੱਤਾ ਮੈਨੂੰ ਪੀੜ੍ਹਾ ਤੇ ਮੰਜੜਾ, ਕਿਸੇ ਨੇ ਨਾ ਆਖਿਆ ਸੀ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨੇ ਨਾ ਆਖਿਆ ਸੀ ਰੋ। ਫੜ ਕੇ ਮੈਂ ਗਠੜੀ ਗਠੜੀ ਤੁਰ ਪਈ, ਕਿਸੇ ਨੇ ਨਾ ਆਖਿਆ ਸੀ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨੇ ਨਾ ਆਖਿਆ ਸੀ ਰੋ। ਤਾਏ ਨੇ ਫੜ ਲਈ ਗਠੜੀ ਮੇਰੀ, ਚਾਚੇ ਨੇ ਆਖਿਆ ਸੀ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਸੀ ਰੋ। ਤਾਏ ਨੇ ਦਿੱਤਾ ਪੀੜ੍ਹਾ ਤੇ ਮੰਜੜਾ, ਚਾਚੇ ਨੇ ਆਖਿਆ ਸੀ ਬਹੋ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਸੀ ਬਹੋ। ਚੌਂਕੇ 'ਚ ਬੈਠੀ ਏ ਰਾਣੀਏ ਨੀ ਪਾਬੋ, ਤੂੰ ਮੇਰੀ ਮਾਂ ਦੀ ਥਾਂ। ਨੀ ਮੇਰੀਏ ਰਾਣੀਏ ਨੀ ਪਾਬੋ, ਤੂੰ ਮੇਰੀ ਮਾਂ ਦੀ ਥਾਂ। ਮਾਂ ਤੇ ਦਿੰਦੀ ਸੀ ਸੂਹੇ ਨੀ ਰਤੜੇ, ਤੂੰ ਮੈਨੂੰ ਚਿੱਟੜੇ ਈ ਦੇ। ਨੀ ਮੇਰੀਏ ਰਾਣੀਏ ਨੀ ਪਾਬੋ, ਤੂੰ ਮੈਨੂੰ ਚਿੱਟੜੇ ਈ ਦੇ। ਵੀਰਾ ਕਚਹਿਰੀ ਬੈਠਿਆ, ਤੂੰ ਮੇਰੇ ਬਾਬਲੇ ਦੀ ਥਾਂ। ਵੇ ਮੇਰਿਆ ਰਾਜਿਆ ਵੀਰਾ, ਤੂੰ ਮੇਰੇ ਬਾਬਲੇ ਦੀ ਥਾਂ। ਬਾਬਲ ਤੇ ਦਿੰਦਾ ਸੀ ਬੂਰੀਆਂ ਵੇ ਚੋਟੀਆਂ, ਤੂੰ ਮੈਨੂੰ ਕਾਲੀਆਂ ਈ ਦੇ। ਵੇ ਮੇਰਿਆ ਰਾਜਿਆ ਵੀਰਾ, ਤੂੰ ਮੈਨੂੰ ਕਾਲੀਆਂ ਈ ਦੇ।
ਭਾਬੀਆਂ ਅੰਤ ਸਹੇਲੜੀਆਂ, ਵੀਰਾਂ ਦੀ ਠੰਡੜੀ ਛਾਂ, ਨੀ ਮੇਰੀਏ ਭੋਲੀਏ ਨੀ ਮਾਂ, ਵੀਰਾਂ ਦੀ ਠੰਡੜੀ ਛਾਂ। ਫੁੱਲਾਂ ਤੇ ਬੈਠੀਆਂ ਤਿੱਤਲੀਆਂ ਮਾਂ, ਉਹ ਵੀ ਤੇ ਉੱਡ ਨੀ ਗਈਆਂ, ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ।